ਹਲ ਬਾਤ ਹੋਈ ਐ ਸਰੇ ਸੇ ਸਾਡਾ ਨਾਮ ਮੁਕੁਲ ਬੱਗਾ ਅਸੀਂ ਨਾ ਲਮੀਨੀ ਮਾਰ ਆ ਪੈਸ ਲਾਗੇ ਨਾ ਸਾਢੇ 9:00 ਦੇ ਸ਼ੋਪ ਆ ਤੇ ਇਹਨਾਂ ਚੌਂਚੂ ਸ਼ੋਪ ਆ ਤੇ ਰਾਤੀ ਨਾ ਅਸੀਂ ਕਿਤੇ ਮੈਰਿਜ ਤੇ ਗਏ ਸੀ ਤਾਂ ਇੱਕ ਘੋਵੇ ਆਏ ਤੇ ਡੇਢ ਘੋਵੇ ਸਾਨੂੰ ਫੋਨ ਕੀਤਾ ਮਾਲਕਾਂ ਨੇ ਕਹਿੰਦੇ ਕਿ ਮਤਲਬ ਚੋਰੀ ਹੋ ਗਈ ਦੁਕਾਨ ਤੇ ਤਾਂ ਦੁਕਾਨ ਤੇ ਆਏ ਦੇਖਿਆ ਤਾਂ ਸ਼ਟਰ ਸ਼ਟਰ ਖੁੱਲੇਦਾ ਸੀ ਤੇ ਚਾਰ ਜਾਣੇ ਸੀ ਸੀਸੀਟੀ ਕੈਮਰੇ ਚ ਆਏ ਫੋਟੋ ਉਹਨਾਂ ਦੀ ਤੇ ਉਹਨਾਂ ਨੇ ਆਪਣੇ ਉਲਮਾਰੀ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ ਦਿਲ ਮਾਰੀ ਇਹਨਾਂ ਕੋ ਮਤਲਬ ਨਹੀਂ ਟੁੱਟੀ ਆ ਗਈ ਫਿਰ ਇਹਨਾਂ ਨੇ ਆਪਣੀ ਸਕੀਮ ਲਾਇਕ ਲਮਾਰੀ ਅਹੀਂ ਪੂਰੀ ਲੈ ਚਲੀਏ ਤੇਨ ਮਾਰੀ ਇਹਨਾਂ ਨੇ ਲਈ ਲੈ ਕੇ ਗਏ ਆਗੇ ਜਿਹੜੀ ਲਮਾਰੀਆਂ ਖਿੱਚ ਨਹੀਂ ਕੋਈ ਕੁਛ ਕੀਤੀ ਅੱਧ ਤੱਕ ਪਜਾਤੀ ਇਹਨਾਂ ਲਮਾਰੀਆਂ ਚੱਕਰੋ ਲਮਾਰੀ ਤੇ ਉਸ ਤੋਂ ਅੱਗੇ ਨਹੀਂ ਲੈ ਜਾ ਸਕੇ ਬਸ ਇਹ ਚੱਕਰ ਪਿਆ ਚੋਰੀ ਦਾ ਇਹ ਸਰ ਲਮਾਰੀ ਦੇ ਵਿੱਚ ਕੋਈ ਸਮਾਨ ਵਗੈਰਾ ਪਿਆ ਸੀ ਸਰ ਸਮਾਨ ਹੈ ਲਮਾਰੀ ਵਿੱਚ ਪਿਆ ਪਰ ਇਹ ਲਮਾਰੀ ਕੋਲ ਚੈੱਕ ਨਹੀਂ ਕੀਤੀ ਤੇ ਕੀ ਮੰਗ ਗਈ ਹੈ ਅੱਗੇ ਬੜੀ ਮੰਗ ਕੁਛ ਨਹੀਂ ਬਸ ਫੜੇ ਜਾਣ ਚੋਰ ਹੋਰ ਗਏ ਆ ਫਿਰ ਬ੍ਰਦਰ ਦੇਖ ਲਈ ਕਿ ਰਾਤ ਦਾ ਇੱਕ ਇਨਸੀਡੈਂਟ ਹੈਗਾ ਕਿਜਰਾ ਲਮੀਨੀ ਚੌਂਗ ਦੇ ਵਿੱਚ ਜਿਹੜਾ ਹੈਗਾ ਕਿ ਚੋਰਾਂ ਨੇ ਇੱਥੇ ਡਕੈਤ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਜਿਹੜਾ ਹੈਗਾ ਰਾਤੀ ਜਿਹੜਾ ਹੈਗਾ ਕਿ 2:30 ਵੇ ਦੇ ਕਰੀਬ ਜਿਹੜਾ ਹੈਗਾ ਕਿ ਕਾਲ ਆਇਆ ਸੀ ਇਹ ਜਿਹੜਾ ਨਾਜ਼ਦੀਕ ਦੀ ਸ਼ਾਪ ਹੈਗੀ ਹੈ लवली ਜੁਐਲਰਸ ਦੇ ਨਾਮ ਤੇ ਲਿਮਿਨੀ ਚੌਂਗ ਦੇ ਵਿੱਚ ਇਹ ਤੇ ਆਪਣੇ ਘਰੇ ਸੀ ਜਿਹੜੇ ਉੱਪਰਲੇ ਓਨਰ ਨੇ ਜਿਨ੍ਹਾਂ ਦੀ ਦੁਕਾਨ ਹੈਗੀ ਹੈ ਉਹਨਾਂ ਨੇ ਵੀ ਸੈਕਲੀ ਉਹਨੂੰ ਦੇਖਿਆ ਔਰ ਮੈਨੂੰ ਵੀ ਸੈਕਲੀ ਕਾਲ ਲਿਮਿਨੀ ਚੌਂਗ ਤੋਂ ਆਇਆ ਕਿ ਜਿਹੜਾ ਬੰਦਾ ਗੱਡੀ ਇਥੋਂ ਲੈ ਕੇ ਗਿਆ ਉਹਨੇ ਮੈਨੂੰ ਇਨਫਾਰਮ ਕੀਤਾ ਕਿ ਸੈਕਲੀ ਕਿ ਅਭੀ ਵਜੇ ਇੱਥੇ ਚੌਂਗ ਦੇ ਵਿੱਚ ਇਦਾਂ ਅਣਪਛਾਤੇ ਬੰਦੇ ਜਿਹੜੇ ਆ ਜੁਐਲਰਸ ਦੀ ਖਲੋਤੇ ਦੇ ਨੇ ਤਿੰਨ ਚਾਰ ਬੰਦੇ ਨੇ ਔਰ ਤੁਸੀਂ ਐਕਸੈਕਟਲੀ ਉੱਥੇ ਪੁੱਜੋ ਮੈਂ ਜਿਹੜਾ ਨਾਲ ਦਾ ਮੁੰਡਾ ਹੈ ਅੰਕੂ ਜੁਵੈਲਰ ਹੈਗਾ ਜਿਹੜਾ ਹੈਗਾ ਉਹਨੂੰ ਮੈਂ ਇਨਫੋਰਮ ਕੀਤਾ ਕਿ ਵਚੇ ਤੂੰ ਵੀ ਪੁੱਜੇ ਤੇ ਮੈਂ ਮੀ ਉੱਥੇ ਆ ਰਿਹਾ ਤੇ ਪੰਜ ਪੰਜ 10 ਮਿੰਟ ਲੱਗੇ ਸਾਨੂੰ ਇੱਥੇ ਪੁੱਜਣ ਚ ਉਤਕੋ ਚੋਰ ਜਾ ਚੁਕੇ ਸੀ ਔਰ ਜਿਹੜੇ ਬਾਅਦ ਚਾਰ ਕਿ ਬੰਦੇ ਜਿਹੜੇ ਕੈਮਰੇ ਜਿਹੜੀ ਸੀਸੀਟੀਵੀਜ਼ ਦੇਖੀਏ ਤੇ ਮੈਂ ਇਨਫੋਰਮ ਕੀਤਾ ਜਿਹੜੇ ਐਸਐਚਓ ਆਪਣੇ ਦਵਿੰਦਰ ਕਾਸ਼ਨੀ ਜੀ ਨੇ ਉਹਨਾਂ ਨੂੰ ਨਾਲ ਹੀ ਆਪਾਂ ਪਹਿਲ ਦੇ ਆਧਾਰ ਤੇ ਕੋਈ 2:3 3 ਵਜੇ ਉਹਨਾਂ ਨੂੰ ਕਾਲ ਕਰਤੀ ਔਰ ਉਹਨਾਂ ਨੂੰ ਇਨਫੋਰਮ ਕੀਤਾ ਉਹਨਾਂ ਨੇ ਆਪਣੀ ਜਿਹੜੀ ਹੈਗੀ ਹੈ ਪੀਸੀਆਰ ਦੀ ਟੀਮ ਸੇ ਜਿਹੜਾ ਡਿਊਟੀ ਅਫਸਰ ਸੀ ਰਾਤੀ ਦੇ ਉਹ ਜਿਹੜੇ 5-6 ਮੁਲਾਜ਼ਮ ਆਏ ਨੇ ਉਹਨਾਂ ਨੇ ਵੀ ਸੀਸੀਟੀਵੀਜ਼ ਦੇਖੀਆਂ ਮੌਕੇ ਦੇ ਵਿੱਚ ਜਿਹੜੀਆਂ ਹੈਗੀਆਂ ਇੱਕ ਜਿਹੜਾ ਯੋਂਗਾ ਟਾਈਪ ਹੁੰਦਾ ਹੈ ਉਹ ਵੀ ਸੈਕਟਲੀ ਤੇ ਬਰਾਮਦ ਹੋਇਆ ਔਰ ਉਸ ਫਿਰ ਉਸ ਬੰਦੇ ਨੂੰ ਵੀ ਬੁਲਾ ਕੇ ਲਿਆ ਰਾਤੀ ਜਿਹੜੀ ਤਫ਼ਤੀਸ਼ ਕੀਤੀ ਉਹ ਬੰਦਾ ਕਹਿੰਦਾ ਮੈਂ ਮਮੀ ਘਰ ਸੁੱਤਦਾ ਸੀ ਤੇ ਉਹਦੇ ਵੀ ਬਾਹਰ ਉਹ ਲੌਕ ਟੁੱਟੇ ਦਾ ਸੀ ਜਿਹੜਾ ਜਿਹੜੀ ਬਾਈਕ ਲੈ ਕੇ ਆਏ ਨੇ ਤੇ ਐ ਸੈਕਟਲੀ ਆਪਾਂ ਫਿਰ ਡੀਸੀ ਡੀਐਸਪੀ ਸਾਹਿਬ ਨੂੰ ਵੀ ਐਸਐਚਓ ਨੇ ਗਿਆ ਕਿ ਆਪਾਂ ਵੀ ਥੋੜਾ ਦਾ ਕੱਲ੍ਹ ਤੇ ਵਿਜ਼ਿਟ ਸਾਰੇ ਜਿਹੜੇ ਲਮੀਨੀ ਵਾਸੀਆਂ ਦੀ ਸਿਰਫ ਇੱਕ ਹੀ ਹੈ ਕਿ ਜਿਹੜੀ ਹੈਗੀ ਪਹਿਲ ਦੇ ਆਧਾਰ ਤੇ ਸਖਲੀਏ ਬੰਦੇ ਫੜੇ ਜਾਣ ਔਰ ਜਿਹੜਾ ਵੀ ਜਿਹੜਾ ਬੰਦਾ ਇਹਦੇ ਵਿੱਚ ਜਿਹੜੇ ਚ 3-4 ਬੰਦੇ ਚ ਦੱਸਣ ਦੇ ਜਾਂ ਹੋਰ ਵੀ 4-5 ਜਿੰਨੇ ਵੀ ਬੰਦੇ ਨੇ ਉਹ ਪ੍ਰੋਪਰ ਉਹਨਾਂ ਦੇ ਵਿੱਚ ਕਾਰਵਾਈ ਬੰਦੀ ਕੀਤੀ ਜਾਏ ਕਿਉਂਕਿ ਇਹ ਜਿਹੜਾ ਹੈਗਾ ਜਿੰਨੇ ਵੀ ਲੋਕ ਨੇ ਇਹ ਜਿਹੜੀ ਹੈਗੀ ਆ ਦੇ ਨਸ਼ੇ ਦੀ ਹਲਚ ਹੋਣਗੇ ਜਿਹੜੇ ਵੀ ਬੰਦੇ ਨੇ ਉਹ ਬਿਲਕੁਲ ਬਖਸ਼ਿਆ ਨਾ ਜਾਏ ਕਿਉਂਕਿ ਗਵਰਨਮੈਂਟ ਜਿਹੜੀ ਪੰਜਾਬ ਹੈਗੀ ਉਹ ਚਾਹਦੀ ਹੈਗੀ ਕਿ ਹੈ ਬਿਲਕੁਲ ਇਹ ਜੋ ਬੰਦੇ ਨੂੰ ਬਖਸ਼ਿਆ ਨਾ ਜਾਏ ਕਿਉਂਕਿ ਇਹ ਜਿਹੜੀ ਹੈਗੀ ਆਣ ਵਾਲੀ ਨਸਲਾਂ ਵੀ ਖਰਾਬ ਕਰਨਗੇ ਆ ਤੇ ਡੀਐਸ ਹਦਾਇਤ ਕੀਤੀ ਹੈ ਔਰ ਐਸਐਚਓ ਸਾਹਿਬ ਕਾਸਨੀ ਜੀ ਵੀ ਆਂਦੇ ਨੇ ਕਿ ਇਹ ਜਿਹੜਾ ਹੈਗਾ ਚਲੋ ਜਲੇ ਨੁਕਸਾਨ ਤੇ ਨਹੀਂ ਹੋਇਆ ਚਲੋ ਟਾਈਮਲੀ ਮੈਨੂੰ ਕਾਲ ਆ ਗਿਆ ਤੇ ਆਪਾਂ ਜੈਕਲੀ ਉੱਥੇ ਮੌਕੇ ਤੇ ਰਾਤੀ ਪਹੁੰਚ ਗਏ ਬਟ ਕਈ ਵਾਰੀ ਜੈਕਲੀ ਨਹੀਂ ਪਤਾ ਲੱਗਦਾ ਕਿ ਅਗਰ ਨਾ ਕਾਲ ਆਂਦਾ ਤੇ ਵੱਡਾ ਨੁਕਸਾਨ ਹੋ ਸਕਦਾ ਸੀ ਤੇ ਇਸ ਕਰਕੇ ਐਸਐਸਪੀ ਸਾਹਿਬ ਅੱਗੇ ਵੀ ਦਰਖਾਸਤ ਤੇ ਪ੍ਰੋਪਰ ਤਰੀਕੇ ਨਾਲ ਨਾਕੇ ਲਗੇ ਨਾਕਾਬੰਦੀ ਹੋਏ ਔਰ ਲਮੀਨੀ ਜਿਹੜਾ ਹੈਗਾ ਪੂਰਾ ਏਰੀਆ ਤੇ ਨਸ਼ੇ ਦਾ ਵੀ ਜਿਹੜਾ ਹੈਗਾ ਗੰਦ ਖਤਮ ਕੀਤਾ ਜਾਏ ਔਰ ਇਹ ਜਿਹੜੀਆਂ ਚੋਰੀਆਂ ਵੀ ਹੋਣੀਆਂ ਤੇ ਪੂਰੀ ਨਸੇ